ਲੱਗੇ ਤਾਂ ਇਸ ਨੂੰ ਆਪਣੇ ਦੋਸਤਾਂ ਦੇ ਨਾਲ।
ਔਰ ਜਿਹੜੇ Faridkot ਜ਼ਿਲ੍ਹੇ ਦੇ ਮਾਈਨਿੰਗ ਅਫਸਰ ਆ ਜਗਸੀਰ ਸਿੰਘ, ਉਹਨੂੰ ਜਿਹੜਾ ਹੈੱਡ ਆਫ the department ਤੋਂ ਇਹ ਸੂਚਨਾ ਜਾਂ ਆਦੇਸ਼ ਮਿਲਿਆ ਸੀ ਕਿ ਸ਼ਾਹਕੋਟ ਵਿੱਚ ਇਲੀਗਲ ਰੇਤ ਦੀ ਮਾਈਨਿੰਗ ਹੋ ਰਹੀ ਹੈ। ਦਸ ਸਾਲ ਪਹਿਲਾਂ ਤੇ ਦਸ ਘੰਟੇ ਪਹਿਲਾਂ 'ਚ ਕੁਛ ਵੀ ਜਿਹੜਾ ਬਦਲਾਅ ਨਹੀਂ ਹੋਇਆ। ਰੇਤ ਮਾਫੀਆ ਪਹਿਲਾਂ ਤਰ੍ਹਾਂ ਜਿਹੜਾ ਹੈਗਾ ਆਪਦੇ ਮਤਲਬ ਉਹ ਮਨਸੂਬਿਆਂ ਦੇ ਵਿੱਚ ਕਾਮਯਾਬ ਹੋ ਰਿਹਾ ਔਰ ਉਹ ਪੁਲਿਸ ਤੋਂ ਨਹੀਂ ਡਰ ਰਿਹਾ, ਸਰਕਾਰ ਤੋਂ ਨਹੀਂ ਡਰ ਰਿਹਾ। ਉੱਥੇ ਉਹ ਮਾਈਨਿੰਗ ਕਰਨ ਵਾਲਿਆਂ ਨੂੰ ਅਰੈਸਟ ਨਹੀਂ ਕਰ ਸਕੇ ਹੈਗੇ, ਨਾ ਉਹਨਾਂ ਦੇ ਖਿਲਾਫ ਕਾਰਵਾਈ ਕਰ ਸਕੇ, ਕਿਉਂਕਿ ਉਹਨਾਂ ਤੇ ਲਗਭਗ ਤੀਹ ਬੰਦਿਆਂ ਨੇ ਜਿਹੜਾ ਤੇਜ਼ਧਾਰ ਹਥਿਆਰਾਂ ਨਾਲ ਕਬਜ਼ਾ ਕਰ ਮਤਲਬ ਹਮਲਾ ਕਰਤਾ, ਉਹਨਾਂ ਦੀ ਜਿਹੜੀ ਗੱਡੀ ਆ ਉਹ ਭੰਨ ਤੋੜ ਦਿੱਤੀ ਹੈ। ਇਹ ਐਫ ਆਈ ਆਰ ਦਾ ਲਿਖਿਆ ਜਾਣਾ ਔਰ ਡਿਪਾਰਟਮੈਂਟ ਦਾ ਦੂਜੇ ਜ਼ਿਲ੍ਹੇ ਚੋਂ ਮਾਈਨਿੰਗ ਅਫਸਰ ਨੂੰ ਦੂਸਰੇ ਜ਼ਿਲ੍ਹੇ 'ਚ ਭੇਜਣਾ ਇਹ ਗੱਲ ਦਾ ਇਸ਼ਾਰਾ ਕਰਦਾ ਹੈ ਕਿ ਪੰਜਾਬ ਵਿੱਚ ਜਿਹੜਾ ਹੈਗਾ ਮਾਈਨਿੰਗ ਮਾਫੀਆ ਹਜੇ ਮਤਲਬ ਸਰਗਰਮ ਹੈਗਾ ਔਰ ਉਹ ਕਿੰਨਾ ਤਾਕਤਵਰ ਹੈਗਾ ਕਿ ਉਹ ਹਥਿਆਰਬੰਦ ਪੁਲਿਸ ਪਾਰਟੀ ਤੇ ਹਮਲਾ ਕਰਨ ਤੋਂ ਵੀ ਪਿੱਛੇ ਨਹੀਂ ਹਟਿਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਹਾਲੀ ਸਾਹਿਬ, ਜਿਹੜਾ ਮਾਈਨਿੰਗ ਡਿਪਾਰਟਮੈਂਟ Faridkot ਹੈਗਾ ਔਰ ਜਿਹੜੇ Faridkot ਜ਼ਿਲ੍ਹੇ ਦੇ ਮਾਈਨਿੰਗ ਅਫਸਰ ਆ ਜਗਸੀਰ ਸਿੰਘ, ਉਹਨੂੰ ਜਿਹੜਾ ਹੈੱਡ ਆਫ the department ਤੋਂ ਇਹ ਸੂਚਨਾ ਜਾਂ ਆਦੇਸ਼ ਮਿਲਿਆ ਸੀ ਕਿ ਸ਼ਾਹਕੋਟ ਵਿੱਚ ਇਲੀਗਲ ਰੇਤ ਦੀ ਮਾਈਨਿੰਗ ਹੋ ਰਹੀ ਹੈ ਤੇ ਇਹਨਾਂ ਨੂੰ ਬਕਾਇਦਾ ਤੌਰ ਤੇ ਲੋਕੇਸ਼ਨ ਦੱਸੀ ਗਈ ਸੀ ਵੀ ਇੱਥੇ ਜਾ ਕੇ ਤੁਸੀਂ ਰੇਡ ਕਰੋ ਤੇ ਪਤਾ ਕਰੋ ਕਿ ਕੌਣ ਬੰਦੇ ਜਿਹੜੇ ਹੈਗੇ ਆ ਇਹ ਜਿਹੜੀ ਰੇਤਾ ਜਿਹੜੀ ਹੈਗੀ ਦੀ ਮਾਈਨਿੰਗ ਕਰ ਰਹੇ ਹੈਗੇ ਆ। ਤਾਂ ਜਿਹੜਾ ਉਹ ਆਪਦੇ ਦੋ ਸਹਾਇਕਾਂ ਨਾਲ ਤੇ ਪੁਲਿਸ ਫੋਰਸ ਨਾਲ ਮੌਕੇ ਤੇ ਗਿਆ ਸੀ। ਉਹਨਾਂ ਕੋਲ ਆਪਦੀ ਕਰੇਟਾ ਗੱਡੀ ਸੀ, ਗਨਮੈਨ ਸੀ ਤੇ ਦਫ਼ਤਰ ਦੇ ਮੁਲਾਜ਼ਮ ਸੀ। ਉੱਥੇ ਉਹ ਮਾਈਨਿੰਗ ਕਰਨ ਵਾਲਿਆਂ ਨੂੰ ਅਰੈਸਟ ਨਹੀਂ ਕਰ ਸਕੇ ਹੈਗੇ, ਨਾ ਉਹਨਾਂ ਦੇ ਖਿਲਾਫ ਕਾਰਵਾਈ ਕਰ ਸਕੇ, ਕਿਉਂਕਿ ਉਹਨਾਂ ਤੇ ਲਗਭਗ ਤੀਹ ਬੰਦਿਆਂ ਨੇ ਜਿਹੜਾ ਤੇਜ਼ਧਾਰ ਹਥਿਆਰਾਂ ਨਾਲ ਕਬਜ਼ਾ ਕਰ ਮਤਲਬ ਹਮਲਾ ਕਰਤਾ, ਉਹਨਾਂ ਦੀ ਜਿਹੜੀ ਗੱਡੀ ਆ ਉਹ ਭੰਨ ਤੋੜ ਦਿੱਤੀ ਆ, ਦੋ ਬਟੂਏ ਸੀ ਉਹ ਖੋਹ ਲਏ ਆ, ਬੈਂਕ ਦੇ ਕੋਈ ਜਿਹੜੇ ਕੋਈ ਪੈਨ ਕਾਰਡ ਵਗੈਰਾ ਸੀ, ਆਧਾਰ ਕਾਰਡ ਸੀ ਜਾਂ ਕੋਈ ਮੋਬਾਈਲ ਫੋਨ ਸੀ, ਉਹ ਸਾਰੇ ਖੋਹ ਲਏ ਆ। ਔਰ ਉੱਥੇ ਰਾਤ ਜਿਹੜੀ ਦੱਸੀ ਜਿਸ ਤਰ੍ਹਾਂ ਕਿ ਫਾਇਰਿੰਗ ਹੋਈ ਹੈਗੀ ਆ, ਫਾਇਰਿੰਗ ਤੋਂ ਬਾਅਦ ਉੱਥੋਂ ਭੱਜਣ 'ਚ ਸਫਲ ਹੋਏ ਆ। ਜਿਹੜੀ ਸ਼ਾਹਕੋਟ ਪੁਲਿਸ ਨੇ ਇਸ ਮਾਮਲੇ 'ਚ ਮਾਈਨਿੰਗ ਅਫਸਰ ਜਗਸੀਰ ਸਿੰਘ ਦੇ ਬਿਆਨ ਦੇ ਆਧਾਰ ਤੇ ਤੀਹ ਅਣਪਛਾਤੇ ਵਿਅਕਤੀਆਂ ਖਿਲਾਫ ਜਿਹੜਾ ਹੈਗਾ ਸਰਕਾਰੀ ਅਫਸਰ ਤੇ ਅਧਿਕਾਰੀਆਂ ਤੇ ਹਮਲਾ ਕਰਨ ਤੇ ਉਹਨਾਂ ਤੋਂ ਸਮਾਨ ਖੋਹਣ, ਸਰਕਾਰੀ ਡਿਊਟੀ 'ਚ ਵਿਘਨ ਪਾਉਣ ਦੇ ਦੋਸ਼ੀਆਂ ਤੇ ਪਰਚਾ ਦਰਜ ਕਰ ਲਿਆ ਹੈਗਾ, ਪਰੰਤੂ ਹਜੇ ਤੱਕ ਇਹਦੇ 'ਚ ਕਿਸੇ ਦੀ ਅਰੈਸਟ ਨਹੀਂ ਹੋਈ। ਇਹ ਐਫ ਆਈ ਆਰ ਦਾ ਲਿਖਿਆ ਜਾਣਾ ਔਰ ਡਿਪਾਰਟਮੈਂਟ ਦਾ ਦੂਜੇ ਜ਼ਿਲ੍ਹੇ ਚੋਂ ਮਾਈਨਿੰਗ ਅਫਸਰ ਨੂੰ ਦੂਸਰੇ ਜ਼ਿਲ੍ਹੇ 'ਚ ਭੇਜਣਾ ਇਹ ਗੱਲ ਦਾ ਇਸ਼ਾਰਾ ਕਰਦਾ ਹੈ ਕਿ ਪੰਜਾਬ ਵਿੱਚ ਜਿਹੜਾ ਹੈਗਾ ਮਾਈਨਿੰਗ ਮਾਫੀਆ ਹਜੇ ਮਤਲਬ ਸਰਗਰਮ ਹੈਗਾ ਔਰ ਉਹ ਕਿੰਨਾ ਤਾਕਤਵਰ ਹੈਗਾ ਕਿ ਉਹ ਹਥਿਆਰਬੰਦ ਪੁਲਿਸ ਪਾਰਟੀ ਤੇ ਹਮਲਾ ਕਰਨ ਤੋਂ ਵੀ ਪਿੱਛੇ ਨਹੀਂ ਹਟਿਆ। ਔਰ ਇਹ ਇੱਕ ਜਿਹੜੀ ਆਪਾਂ ਨਿੰਦਣਯੋਗ ਘਟਨਾ ਕਹਿ ਸਕਦੇ ਹਾਂ ਕਿ ਜੇਕਰ ਗੱਲ ਇੰਨੀ ਅਗਾਂਹ ਵਧੀ ਹੈਗੀ ਤਾਂ ਅਸੀਂ ਇਸ ਬਹੁਤ ਸੌਖੇ ਅੰਦਾਜ਼ਾ ਲਾ ਸਕਦੇ ਹਾਂ ਕਿ ਦਸ ਸਾਲ ਪਹਿਲਾਂ ਤੇ ਦਸ ਘੰਟੇ ਪਹਿਲਾਂ 'ਚ ਕੁਛ ਵੀ ਜਿਹੜਾ ਬਦਲਾਅ ਨਹੀਂ ਹੋਇਆ। ਰੇਤ ਮਾਫੀਆ ਪਹਿਲਾਂ ਤਰ੍ਹਾਂ ਜਿਹੜਾ ਹੈਗਾ ਆਪਦੇ ਮਤਲਬ ਉਹ ਮਨਸੂਬਿਆਂ ਦੇ ਵਿੱਚ ਕਾਮਯਾਬ ਹੋ ਰਿਹਾ ਔਰ ਉਹ ਪੁਲਿਸ ਤੋਂ ਨਹੀਂ ਡਰ ਰਿਹਾ, ਸਰਕਾਰ ਤੋਂ ਨਹੀਂ ਡਰ ਰਿਹਾ, ਔਰ ਉਹ ਆਪਦੀ ਜਿਹੜੀ ਹੈਗੀ ਆ ਧੰਦਾ ਚਲਾਉਣ ਦੇ ਵਿੱਚ ਲਗਾਤਾਰ ਜਿਹੜਾ ਹੈਗਾ ਕਾਮਯਾਬ ਹੋ ਰਿਹਾ। ਔਰ ਜਿਹੜੇ Faridkot ਜ਼ਿਲ੍ਹੇ ਦੇ ਮਾਈਨਿੰਗ ਅਫਸਰ ਆ ਜਗਸੀਰ ਸਿੰਘ, ਉਹਨੂੰ ਜਿਹੜਾ ਹੈੱਡ ਆਫ the department ਤੋਂ ਇਹ ਸੂਚਨਾ ਜਾਂ ਆਦੇਸ਼ ਮਿਲਿਆ ਸੀ ਕਿ ਸ਼ਾਹਕੋਟ ਵਿੱਚ ਇਲੀਗਲ ਰੇਤ ਦੀ ਮਾਈਨਿੰਗ ਹੋ ਰਹੀ ਹੈ। ਦਸ ਸਾਲ ਪਹਿਲਾਂ ਤੇ ਦਸ ਘੰਟੇ ਪਹਿਲਾਂ 'ਚ ਕੁਛ ਵੀ ਜਿਹੜਾ ਬਦਲਾਅ ਨਹੀਂ ਹੋਇਆ। ਰੇਤ ਮਾਫੀਆ ਪਹਿਲਾਂ ਤਰ੍ਹਾਂ ਜਿਹੜਾ ਹੈਗਾ ਆਪਦੇ ਮਤਲਬ ਉਹ ਮਨਸੂਬਿਆਂ ਦੇ ਵਿੱਚ ਕਾਮਯਾਬ ਹੋ ਰਿਹਾ ਔਰ ਉਹ ਪੁਲਿਸ ਤੋਂ ਨਹੀਂ ਡਰ।